ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਅੱਜ ਇੱਕ ਫਿਰ ਨਵੀਂ ਵੀਡੀਓ ਦੇ ਵਿੱਚ। ਆਪਾਂ ਅੱਜ ਪਹੁੰਚੇ ਹਾਂ ਜੀ ਅੰਮ੍ਰਿਤਸਰ ਡੀ ਬਲਾਕ ਦੇ ਵਿੱਚ ਤੇ ਅੱਜ ਹੈਗਾ ਜੀ ਜਿਹੜੇ ਡੌਗ ਰੱਖਣ ਦੇ ਸ਼ੌਕੀਨ ਨੇ, ਡੌਗ ਲਵਰ ਨੇ, ਉਹਨਾਂ ਵਾਸਤੇ ਅੱਜ ਡੌਗ ਸ਼ੋਅ ਆ ਜੀ। ਕਾਫੀ ਭਾਰੀ ਮੇਲਾ ਸਮਝ ਸਕਦੇ ਆਪਾਂ, ਕਹਿ ਸਕਦੇ ਹਾਂ ਡੌਗ ਸ਼ੋਅ ਅੱਜ, ਤੇ ਦੂਰਾਂ ਦੂਰਾਂ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਜਿਹੜੇ ਡੌਗ ਨੇ ਉਹ ਇੱਥੇ ਆਏ ਆ। ਕਿਹੜੀ ਬਰੀਡ ਹੈ ਜੀ ਇਹ? ਹਾਂਜੀ, ਸ਼ਿਡਜੂ ਬਰੀਡ, ਠੀਕ ਹੈ ਜੀ। ਇਹ ਕਿੰਨੀ ਕੁ ਉਮਰ ਦੇ ਆ ਜੀ?
सर, ये 2 साल का है। ग्रूमिंग भी होता है हमारे यहाँ।
ਅੱਛਾ।
सर, न्यू पजेरिया डी ब्लॉक।
ਅੱਛਾ।
मेरा सामने सर, इसके ऊपर।
ਆਪਣਾ ਸੇਲ ਪਰਚੇਜ ਦਾ ਕੰਮ ਜੀ?
नहीं सर, हमारा ग्रूमिंग का है, तो प्रोडक्ट बिकता है वहाँ पे, जो भी एसेसरी सिज्जू का, और ट्रीटमेंट भी होता है, तो वही है।
ਟ੍ਰੀਟਮੈਂਟ ਵੀ ਕਰਦੇ ਹੋ?
हाँ जी, हाँ जी।
ਅੱਛਾ, ਆਪਣੀ ਲੋਕੇਸ਼ਨ ਖਾਸ ਕਿਹੜੀ ਆ?
सर, डी ब्लॉक एक है और एक है वो सुल्तानविंड गेट के पास।
ਟ੍ਰੀਟਮੈਂਟ ਕਿਵੇਂ ਦਾ ਕਰਦੇ ਤੁਸੀਂ?
ਹਰ ਪ੍ਰਕਾਰ ਦਾ ਸਰ।
ਹਰ ਪ੍ਰਕਾਰ ਦਾ?
ਹਾਂਜੀ।
ਕੋਈ ਵੀ ਰੋਗ ਹੋਵੇ ਤੁਹਾਡੇ ਨਾਲ?
ਕੋਈ ਵੀ ਰੋਗ ਹੋਏ ਸਰ, ਕੋਈ ਵੀ ਬਿਮਾਰੀ ਹੋਏ, ਕੋਈ ਵੀ ਹੋਏ।
ਅੱਛਾ।
ਹਾਂਜੀ।
ਠੀਕ ਹੈ ਜੀ। ਤੇ
अभी तो यहाँ रंजीत एवन्यू अधिकतर करके ये ग्रूमिंग का काम है हमारा। हाँ जी।
ਤੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਕਿਸੇ ਨੇ ਤੇ?
ਹਾਂਜੀ, ਨੰਬਰ ਲਿਖ ਸਕਦੇ ਤੁਸੀਂ।
ਹਾਂਜੀ, ਦੱਸੋ।
991462 12275।
ਤੇ ਐਸੇ ਤੁਸੀਂ ਬਰੀਡ ਦਾ ਕਰਦੇ ਜਾਂ ਹੋਰ ਕੋਈ ਵੀ?
All breed sir.
ਅੱਛਾ, ਆਲ ਬਰੀਡ ਦਾ ਹੀ ਕਰਦੇ ਜੀ?
ਹਾਂਜੀ ਸਰ।
ਠੀਕ ਹੈ ਜੀ। ਤੁਹਾਡਾ ਕੋਈ ਕਾਰਡ ਹੈਗਾ?
ਸਰ, ਕਾਰਡ ਤੋਂ ਨਹੀਂ, ਇਸ ਟਾਈਮ ਫੋਟੋ ਲੱਗੀ ਬੈਨਰ ਦੀ, ਉਹ
ਅੱਛਾ, ਬੈਨਰ ਦੀ ਫੋਟੋ ਲੱਗੀ ਹੈ ਜੀ। ਤੇ ਰੇਟ ਰੂਟ ਜਾਇਜ਼ ਹੀ ਰੱਖੇ ਕਿ ਕਾਬਾ ਵਾ?
Genuine sir, genuine.
Genuine rate ਰੱਖੇ ਆ ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
Please. This is the last and final call for Beagle exhibitors, please come inside the ring. Last.
ਕਿਹੜੀ ਬਿੱਲੀ ਹੈ ਇਹ?
ਪਰਸ਼ੀਅਨ ਕੈਟ ਭਾਜੀ।
ਪਰਸ਼ੀਅਨ ਕੈਟ?
ਜੀ।
ਕਿੱਥੋਂ ਦੀ ਹੈ?
ਸਰ, ਇਹ ਬੇਸਿਕਲੀ ਪਰਸ਼ੀਆ, ਜਿਹਨੂੰ ਅੱਜ ਕੱਲ੍ਹ ਇਰਾਕ ਕਿਹਾ ਜਾਂਦਾ ਵਾ।
ਇਰਾਕ ਦੀ ਆ?
ਹਾਂਜੀ, ਉਸ ਸਾਈਡ ਦੀ ਆ, ਪਰ ਇਹ ਬਰੀਡ ਅੱਜ ਕੱਲ੍ਹ ਇੰਡੀਆ 'ਚ ਹੋ ਰਹੀ ਹੈ।
ਅੱਛਾ।
ਜੀ।
ਤੇ ਕੀ ਰੇਟ ਰੱਖਿਆ ਇਹਦਾ?
ਸਰ, ਇਹਦਾ ਰੇਟ, ਸ਼ੋਅ ਦਾ ਰੇਟ 9000 ਰੁਪਇਆ, ਅਦਰਵਾਈਜ਼ 10,000 ਰੁਪਇਆ ਦਾ ਰੇਟ ਹੈ।
ਅੱਛਾ, ਠੀਕ ਹੈ ਜੀ।
ਜੀ।
ਮੇਲ ਤੇ ਫੀਮੇਲ ਇੱਕੋ ਰੇਟ ਹੈ?
ਬਹੁਤ, ਜਿਹੜਾ ਮਰਜ਼ੀ ਲੈ ਲਓ, ਕੋਈ ਪ੍ਰੋਬਲਮ ਨਹੀਂ।
ਅੱਛਾ, ਇਰਾਕ ਦੀ ਬਿੱਲੀ ਹੈ ਇਹ।
ਜੀ, ਬੇਸਿਕਲੀ ਬਾਹਰ ਦੀ ਬਰੀਡ ਹੁੰਦੀ ਹੈ, ਪਰਸ਼ੀਆ ਬਰੀਡ ਹੈ।
ਪਕਸ਼ੀਆ।
ਇੱਥੇ ਅੱਜ ਕੱਲ੍ਹ ਇੰਡੀਆ 'ਚ ਬਰੀਡ ਹੋ ਰਹੀ ਹੈ।
ਓਕੇ।
ਜੀ।
ਕਿਹੜੀ ਕਿਹੜੀ ਬਰੀਡ ਹੈ ਵੀਰੇ?
ਇਹ ਹਸਕੀ ਆ ਜੀ।
ਹਸਕੀ ਆ?
ਹਾਂਜੀ।
ਇਹਦੀ ਕਿੰਨੀ ਉਮਰ ਹੋਣਾ?
ਇਹਦੀ ਹੈਗੀ 12 ਮੰਥ ਜੀ।
12 ਮੰਥ?
ਹਾਂਜੀ।
ਤੇ ਇਹਦੀ ਜੇ ਕੀਮਤ ਆਪਾਂ ਗੱਲ ਕਰੀਏ, ਕਿੰਨੇ ਕੁ ਦਾ ਬੱਚਾ ਮਿਲ ਜੂਗਾ?
ਕੀਮਤ 15,000 ਰੁਪਏ ਤੋਂ ਸਟਾਰਟ ਹੋ ਜਾਂਦਾ ਵਾ।
ਇਹ ਸੇਲ ਪਰਚੇਜ ਦਾ ਕੰਮ ਕਰਦੇ?
ਹਾਂਜੀ ਜੀ ਸਰ, ਹਾਂਜੀ।
ਤੇ ਜੇ ਇਹਦੀ ਕੋਈ ਖਾਸ ਖੂਬੀ ਮੰਨੀਏ ਤੇ ਕੀ ਹੈ ਇਹਦੀ ਨਸਲ ਰੱਖਣ ਦੀ?
ਬਸ ਵਧੀਆ ਚੀਜ਼ ਆ, ਫਰੈਂਡਲੀ ਡੌਗ ਆ, ਫੈਮਿਲੀ ਵਿੱਚ ਰੱਖਣ ਵਾਲਾ ਵਾ।
ਓਕੇ, ਤਾਂ ਰਾਖੀ ਵਧੀਆ ਕਰਦਾ?
ਹਾਂਜੀ, ਬਿਲਕੁਲ ਬਿਲਕੁਲ ਜੀ, ਸਾਰਾ ਕੁਝ।
ਅੱਛਾ, ਠੀਕ ਹੈ ਜੀ।
ਹਾਂਜੀ,
ਤੇ ਜੇ ਸੁਭਾਅ ਲਈਏ ਕਿਵੇਂ ਦਾ?
ਬਹੁਤ ਗੁੱਡ।
ਅੱਛਾ, ਗੁੱਡ ਹੈ ਜੀ।
ਹਾਂਜੀ, ਬਿਲਕੁਲ।
ਤਾਂ ਉਹ ਪੈਟ ਬਾਲ ਵਾਲੀ ਗੱਲ ਤਾਂ ਨਹੀਂ?
ਨਾ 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 ਨਾ, ਬਹੁਤ ਵਧੀਆ ਬਰੀਡ ਆ ਜੀ, ਫੈਮਿਲੀ ਵਾਲਾ ਹੈਗਾ ਇਹ।
ਅੱਛਾ, ਬੱਚਿਆਂ ਦੇ ਵਿੱਚ ਸਹੀ ਆ ਰੱਖਣਾ?
ਬਿਲਕੁਲ ਸਹੀ, ਬਿਲਕੁਲ।
ਕਿਹੜੀ ਬਰੀਡ ਕਿਆ?
ਹਸਕੀ ਜੀ।
Husky breed.
ਹਾਂਜੀ।
ਡਾਕਟਰ ਇੱਥੇ ਜਿਆਦੀ ਜਿਆਦੀ ਅੱਖ ਰੱਖਣ ਦਿਆ ਨਾ ਉਹਦੇ ਨੈਕਸਟ ਜਾਈ।
Hello. All Tibetan Mastiff exhibitors, ring number 1, please. All Tibetan Mastiff exhibitors, please come in ring number 1.
ਹੋਰ ਵੀਰੇ, ਕੀ ਹਾਲ ਜੇ?
ਵਧੀਆ ਭਾਈ, ਤੁਸੀਂ ਦੱਸੋ।
ਤੇ ਡੌਗ ਸ਼ੋਅ ਦੇ ਵਿੱਚ ਆਏ ਜੇ, ਤੇ ਇਹ ਆਪਣੇ ਸਾਰੇ ਡੌਗ ਆ?
ਹਾਂਜੀ ਭਾਜੀ, ਆਪਣੇ ਜੀ।
ਤੇ ਕਿਹੜੀ ਕਿਹੜੀ ਬਰੀਡ ਆਪਣੇ ਕੋਲ ਆ?
ਆਪਣੇ ਕੋਲ ਭਾਜੀ ਲੈਬਰਾਡੋਰ ਆ, ਬਾਕੀ ਆਪਾਂ ਆਲ ਬਰੀਡ 'ਚ ਕੰਮ ਕਰਦੇ ਆ।
ਆਹ ਲੈਬਰਾ ਹੋ ਗਿਆ?
ਹਾਂਜੀ, ਲੈਬਰਾ।
ਆਹ ਵਾਲੀ ਇਹ ਵੀ ਲੈਬਰਾ ਹੀ?
ਹਾਂਜੀ, ਇਹ ਵੀ ਲੈਬਰਾ।
ਸਾਰੀ ਲੈਬਰਾ ਹੀ?
ਹਾਂਜੀ, ਲੈਬਰਾ ਜੀ।
ਠੀਕ ਹੈ ਜੀ, ਤੇ ਕਿਵੇਂ ਰਿਹਾ ਅੱਜ ਦਾ ਸ਼ੋਅ?
ਬਹੁਤ ਵਧੀਆ ਰਿਹਾ ਭਾਜੀ।
ਆ ਦੇਖ, ਡੌਗ ਸ਼ੋਅ ਕਰਾਉਂਦੀਆਂ ਕੁੜੀਆਂ, ਇਹਨਾਂ ਦੀ ਸਾਂਭ ਸੰਭਾਲ ਵੀ ਇਹੀ ਕਰਦੀਆਂ ਨੇ।